ਸਰੀ 'ਚ ਸਥਿਤ Kap's Cafe ਇੱਕ ਵਾਰ ਫਿਰ ਤੋਂ ਖੁੱਲ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ Kap's Cafe ਨੂੰ ਦੋ ਵਾਰ ਨਿਸ਼ਾਨਾ ਬਣਾਇਆ ਗਿਆ ਸੀ। ਟ੍ਰੇਲਰ ਦੇ ਉੱਤੇ ਸੋਲਰ ਪੈਨਲ ਦੇ ਨਾਲ ਸੀਸੀਟੀਵੀ ਕੈਮਰਾ ਵੀ ਅਟੈਚ ਕੀਤਾ ਗਿਆ ਹੈ। ਮੋਨੀਟਰਿੰਗ ਜਿਹੜੀ ਹੈਗੀ ਹੈ ਇਸ ਇਲਾਕੇ ਦੀ ਹੁਣ ਚੌਵੀ ਘੰਟੇ ਰਹੇਗੀ। ਕਿ ਸਰੀ ਦੇ ਵਿੱਚ ਇਸ ਵੇਲੇ ਡਰ ਦਾ ਇੱਕ ਮਾਹੌਲ ਹੈ, ਹਨਾ? ਕੈਫੇਜ਼ ਟਾਰਗੇਟ ਹੋ ਰਹੇ ਨੇ, ਬਿਜ਼ਨੈਸਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਐਕਸਟੋਰਸ਼ਨ ਦੀ ਕਾਲਸ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਨੇ। ਤੁਸੀਂ ਕਿਵੇਂ ਵੇਖਦੇ ਹੋ?
ਜੋ ਕੁਛ ਹੋ ਰਿਹਾ ਨਾ, ਬਿਲਕੁਲ ਗਲਤ ਆ। ਇਹਨੂੰ ਇਹ ਇਹ ਹੋਣਾ ਨਹੀਂ ਚਾਹੀਦਾ। ਸਾਡਾ ਇੱਡਾ ਸੋਹਣਾ ਦੇਸ਼ ਆ, ਉੱਥੋਂ ਅਸੀਂ ਏਡੀ ਦੂਰੋਂ ਆਏ ਆ ਇੱਕ ਚੰਗੇ ਦੇਸ਼ ਦੇ ਵਿੱਚ, ਇਹਨੂੰ ਚੰਗਾ ਹੀ ਬਣਾਇਆ ਬਣਿਆ ਰਹਿਣਾ ਚਾਹੀਦਾ।
ਕਿਸੇ ਇੱਕ ਰੈਸਟੋਰੈਂਟ ਨੂੰ ਅ, ਕੋਈ ਟਾਰਗੇਟ ਕਰਦਾ, ਇਹ ਬਹੁਤ ਮਾੜੀ ਗੱਲ ਆ। ਕੋਈ ਇੰਨਾ ਇੱਥੇ ਆ ਕੇ ਪੈਸੇ ਇਨਵੈਸਟ ਕਰਦਾ, ਜੌਬਾਂ ਕ੍ਰੀਏਟ ਕਰਦੇ ਨੇ, ਤੇ ਜੋ ਜੋ ਵੀ ਜਿਹੜੇ ਕਰਦੇ ਲੋਕੀ ਆ, ਉਹਨਾਂ ਨੂੰ ਇਹ ਇੱਦਾਂ ਨਹੀਂ ਕਰਨਾ ਚਾਹੀਦਾ।
ਨੇ ਗੋਲੀਆਂ ਚੱਲ ਚੁੱਕੀਆਂ ਵੀ ਗੋਲੀਆਂ ਤੋਂ ਡਰ ਕੇ ਅੰਦਰ ਤਾਂ ਬੈਠ ਨਹੀਂ ਸਕਦੇ ਨਾ, ਜ਼ਿੰਦਗੀ ਤਾਂ ਚੱਲਣੀ ਚੱਲਣੀ ਆ। ਇਸ ਕਰਕੇ ਵੀ ਬਾਹਰ ਨਿਕਲਣਾ ਚਾਹੀਦਾ ਸਾਨੂੰ। ਬਾਹਰ ਆ ਕੇ ਦੇਖੋ, ਕੁਛ ਨਹੀਂ ਹੈਗਾ। ਤੇ ਜੇ ਡਰਾਉਂਦੇ ਆ, ਉਹਨਾਂ ਤੋਂ ਹੋਰ ਡਰੂੰਗੇ ਤੇ ਉਹ ਨਹੀਂ ਹੋਰ ਡਰਾਉਣਾ।
ਵੇਖੋ ਜੀ, ਸਾਰੀ Community ਨੂੰ ਇਕੱਠੇ ਹੋਣਾ ਚਾਹੀਦਾ। ਜੋ ਵੀ ਇਹ ਕੰਮ ਕਰਦਾ, ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਉਹਨਾਂ ਨੂੰ ਅਰੈਸਟ ਹੋਣਾ ਚਾਹੀਦਾ।
ਬੜੇ ਇਹ ਕਿਹੋ ਜਿਹੇ ਕਾਨੂੰਨ ਇਹੋ ਦੇਸ਼ ਦੇ? ਲੋਕੀ ਹੱਸਦੇ ਹੋਣੇ ਸਾਡੇ ਕਾਨੂੰਨ ਸੁਣ ਕੇ ਨਾ ਇੰਡੀਆ ਇੰਡੀਆ 'ਚ ਜਾਂ ਕਿਤੇ ਬਾਹਰਲੇ ਦੇਸ਼ਾਂ 'ਚ ਵੀ ਕੈਨੇਡਾ ਦੇ ਕਾਨੂੰਨ ਕਿੱਦਾਂ ਦੇ ਆ। ਜੇ ਤੁਹਾਡੇ ਘਰ ਦੇ ਵੀ ਕੋਈ ਤੁਹਾਡਾ ਹਮਲਾ ਕਰਦਾ ਤੇ ਉਹਨੂੰ ਆਣ ਕੇ ਤੁਸੀਂ ਜੱਫੀ ਪਾ ਕੇ ਤੇ ਹੱਥ ਜੋੜ ਕੇ ਬਾਹਰ ਕੱਢੋ ਵੀ ਚੰਗਾ, ਪਲੀਜ਼ ਚੱਲ ਜਾ। ਸਾਰਿਆਂ ਨੂੰ ਪੰਜਾਹ ਸਾਲ ਤੋਂ ਉੱਤੇ ਹੋ ਗਿਆ ਇਹਨੂੰ। ਅਸੀਂ ਬਹੁਤ ਚੰਗਾ ਕੈਨੇਡਾ ਵੇਖਿਆ ਇਹਨੂੰ। ਅਸੀਂ ਕਹਿੰਦੇ ਹਾਂ ਵੀ ਉਦਾਂ ਦਾ ਹੀ ਬਣਿਆ ਰਵੇ ਜਿੱਦਾਂ ਦਾ ਅਸੀਂ ਵੇਖਿਆ ਸੀ ਨਾ। ਹੁਣ ਸਾਨੂੰ ਸਾਨੂੰ ਤਾਂ ਲੱਗਦਾ ਤੇ ਬਹੁਤ ਬੁਰਾ ਵਾ ਇਹਨੂੰ, ਜੋ ਅਸੀਂ ਵੇਖਿਆ, ਜਿਸ ਤਰ੍ਹਾਂ ਇਹ ਚੇਂਜ ਆ ਰਹੀਆਂ ਵਾ। ਤੇ ਹੁਣ ਇੱਕ ਕਿਸਮ ਦਾ ਨਾ ਸਾਨੂੰ ਕਈ ਵਾਰ ਗੁੱਸਾ ਵੀ ਆਉਂਦਾ ਵੀ ਕੈਨੇਡਾ ਦੇ ਜਾਂ ਥਰਡ ਵਰਲਡ ਕੰਟਰੀ ਕੀ ਫਰਕ ਹੈ ਇਹਨੂੰ।
ਸਰੀ 'ਚ ਸਥਿਤ Kap's Cafe ਇੱਕ ਵਾਰ ਫਿਰ ਤੋਂ ਖੁੱਲ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ Kap's Cafe ਨੂੰ ਦੋ ਵਾਰ ਨਿਸ਼ਾਨਾ ਬਣਾਇਆ ਗਿਆ ਸੀ। Kap's Cafe ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਲੰਬੇ ਸਮੇਂ ਦੇ ਵਾਸਤੇ ਇਸ ਨੂੰ ਬੰਦ ਰੱਖਿਆ ਜਾਂਦਾ ਹੈ, ਪਰ ਇੱਕ ਵਾਰ ਫਿਰ ਤੋਂ ਇਸ ਨੂੰ ਖੋਲ੍ਹਿਆ ਗਿਆ। ਹਾਲਾਂਕਿ ਸਰੀ ਪੁਲਿਸ ਇਹ ਗੱਲ ਦਾ ਜ਼ਿਕਰ ਕਰ ਰਹੀ ਹੈ ਕਿ ਜੋ ਵੀ ਕ੍ਰਿਮੀਨਲਸ ਨੇ, ਜੋ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਨੂੰ ਸ਼ਿਕੰਜੇ ਦੇ ਵਿੱਚ ਲੈ ਕੇ ਆਇਆ ਜਾਊਗਾ। ਪਰ ਹੁਣ ਇੱਕ ਵਾਰ ਫਿਰ ਤੋਂ Kap's Cafe ਨੂੰ ਖੋਲ੍ਹ ਦਿੱਤਾ ਗਿਆ ਹੈ। ਸਰੀ ਵਾਸੀਆਂ ਦੀ ਇਸ ਕੈਫੇ ਤੋਂ ਕੀ ਉਮੀਦਾਂ ਨੇ? ਕਿਉਂਕਿ ਇੱਕ ਡਰ ਦਾ ਮਾਹੌਲ ਜ਼ਰੂਰ ਪਹਿਲਾਂ ਪੈਦਾ ਹੋਇਆ ਸੀ ਕਿ ਇਸ ਕੈਫੇ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਪਰ ਉੱਥੇ ਹੀ ਜਿਵੇਂ ਹੀ ਇਸ ਕੈਫੇ ਨੂੰ ਖੋਲ੍ਹਿਆ ਗਿਆ ਹੈ, ਬਹੁਤ ਸਾਰੇ ਲੋਕ ਹੁਣ ਇਸ ਕੈਫੇ ਦੇ ਵਿੱਚ ਆ ਕੇ ਟਾਈਮ ਸਪੈਂਡ ਕਰ ਰਹੇ ਨੇ। ਕਿਵੇਂ ਵੇਖਦੇ ਹੋ, ਕੈਫੇ ਇੱਕ ਵਾਰ ਫਿਰ ਤੋਂ ਖੁੱਲ੍ਹਿਆ ਹੈ?
ਬਹੁਤ ਸੋਹਣਾ ਜੀ। ਅਸੀਂ ਆਏ- ਅੱਜ ਅੰਦਰ ਆਏ ਹਾਂ, ਅਸੀਂ ਕਈਆਂ ਦੇ ਡਿੱਕਣ ਰਹੇ ਹਾਂ, ਕਿਹਾ ਖੁੱਲੇ ਦੇ ਜਾ ਕੇ। ਪਹਿ- ਪਹਿਲਾਂ ਸਾਡੇ ਕੋਲ ਮਿਸ ਹੋ ਗਿਆ ਸੀ।
ਜੀ।
ਪਹਿਲਾਂ ਅਸੀਂ ਚਾਹ ਸ਼ਾਹ ਛਕਣੀ ਸੀ ਇੱਥੇ, ਪਰ ਅੱਜ ਅਸੀਂ ਵੇਖਿਆ ਖੁੱਲਾ ਤੇ ਅਸੀਂ ਸਾਰੇ ਆ ਗਏ। ਅਸੀਂ ਰੋਜ਼ ਹੀ ਬਾਹਰ ਆਉਂਦੇ ਹਾਂ, ਵਾਕ ਕਰਦੇ ਹਾਂ, ਕਿਸੇ ਚੰਗੇ ਰੈਸਟੋਰੈਂਟ ਤੇ ਰੋਜ਼ ਖਾਣੇ ਪੀਂਦੇ ਹਾਂ ਅਸੀਂ।
ਜੀ।
ਤੇ ਸਾਡਾ ਦਸ ਪੰਦਰਾਂ ਵੀਹ ਸਾਲ ਹੋ ਗਏ ਅਸੀਂ ਰਿਟਾਇਰ ਹੋ ਗਏ, ਹੁਣ ਸਾਰੇ ਨੇ ਪੰਜੇ ਫਰੈਂਡ ਆ ਤੇ ਵੀ ਇੰਜੋਏ ਲਾਈਫ ਨੂੰ।
ਅੱਛਾ, ਜਿਹੜੀ ਇੱਕ ਪਰਸੈਪਸ਼ਨ ਬਣ ਬਣ ਚੁੱਕੀ ਹੈ ਲੋਕਾਂ ਦੇ ਵਿੱਚ ਕਿ ਸਰੀ ਦੇ ਵਿੱਚ ਇਸ ਵੇਲੇ ਡਰ ਦਾ ਇੱਕ ਮਾਹੌਲ ਹੈ, ਹਨਾ? ਕੈਫੇਜ਼ ਟਾਰਗੇਟ ਹੋ ਰਹੇ ਨੇ, ਬਿਜ਼ਨੈਸਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਐਕਸਟੋਰਸ਼ਨ ਦੀ ਕਾਲਸ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਨੇ। ਤੁਸੀਂ ਕਿਵੇਂ ਵੇਖਦੇ ਹੋ? ਜਦੋਂ ਤੁਸੀਂ ਆਏ, ਕੋਈ ਡਰ ਦਾ ਮਾਹੌਲ ਤੁਹਾਨੂੰ ਲੱਗਿਆ?
ਨੋ ਨੋ ਸਾਨੂੰ ਤੇ ਕੋਈ ਨਹੀਂ, ਸਾਨੂੰ ਤੇ ਕੋਈ ਫਿਕਰ ਨਹੀਂ ਗਾ, ਨਾ ਕੋਈ ਡਰ ਹੀ ਆ, ਨਾ ਸਾਨੂੰ ਕੋਈ। ਸਾਨੂੰ ਤੇ ਬਹੁਤ ਵਧੀਆ ਲੱਗਾ ਇੱਥੇ ਆਣ ਕੇ।
ਨਾਲ ਇਹ ਜੋ ਜੋ ਕੁਛ ਹੋ ਰਿਹਾ ਨਾ, ਬਿਲਕੁਲ ਗਲਤ ਆ। ਇਹ ਇਹ ਹੋਣਾ ਨਹੀਂ ਚਾਹੀਦਾ। ਸਾਡਾ ਇੱਡਾ ਸੋਹਣਾ ਦੇਸ਼ ਆ, ਉੱਥੋਂ ਅਸੀਂ ਏਡੀ ਦੂਰੋਂ ਆਏ ਆ ਇੱਕ ਚੰਗੇ ਦੇਸ਼ ਦੇ ਵਿੱਚ, ਇਹਨੂੰ ਚੰਗਾ ਹੀ ਬਣਾਇਆ ਬਣਿਆ ਰਹਿਣਾ ਚਾਹੀਦਾ। ਨਾਲੇ ਜਦੋਂ ਦੇ ਅਸੀਂ ਆਏ ਆ ਨਾ, ਅਸੀਂ ਤੇ ਦੇਸ਼ ਵੇਖਿਆ, ਬਹੁਤ ਹੀ ਵਧੀਆ ਦੇਸ਼ ਵੇਖਿਆ ਅਸੀਂ, ਪਰ ਹੁਣ ਜੋ ਕੁਝ ਗੱਲਾਂ ਹੋ ਰਹੀਆਂ ਵਾ ਉਹ ਉਹ ਨਹੀਂ ਚੰਗੀਆਂ ਨਹੀਂ ਹੋ ਰਹੀਆਂ।
ਪਿਛਲੇ ਕੁਝ ਸਾਲਾਂ ਦੇ ਵਿੱਚ ਜਾਂ ਕਹਿ ਲਓ ਕਿ ਆਹ ਪਿਛਲੇ ਤਾਂ ਕੁਝ ਮਹੀਨਿਆਂ ਦੇ ਵਿੱਚ ਹੀ ਜੋ ਚੀਜ਼ਾਂ ਬਦਲੀਆਂ ਨੇ, ਕੀ ਕਦੀ ਪਹਿਲਾਂ ਤੁਸੀਂ ਅਜਿਹੀਆਂ ਚੀਜ਼ਾਂ ਵੇਖੀਆਂ ਸੀ?
ਨਹੀਂ ਜੀ, ਅਸੀਂ ਕਦੇ ਨਹੀਂ ਦੇਖੀਆਂ। ਜਿਹੜਾ ਅੱਜ ਕੱਲ੍ਹ ਦਾ ਮਾਹੌਲ ਆ ਨਾ, ਸਾਨੂੰ ਤੇ ਬਹੁਤ ਬੁਰਾ ਲੱਗਦਾ ਜਦੋਂ ਕਿਸੇ ਇੱਦਾਂ ਕਿਸੇ ਇੱਕ ਰੈਸਟੋਰੈਂਟ ਨੂੰ ਕੋਈ ਟਾਰਗੇਟ ਕਰਦਾ। ਇਹ ਬਹੁਤ ਮਾੜੀ ਗੱਲ ਆ। ਕੋਈ ਇੰਨਾ ਇੱਥੇ ਆ ਕੇ ਪੈਸੇ ਇਨਵੈਸਟ ਕਰਦਾ, ਜੋਬਾਂ ਕ੍ਰੀਏਟ ਕਰਦੇ ਨੇ, ਇਹ ਜੋ ਜੋ ਵੀ ਜਿਹੜੇ ਕਰਦੇ ਲੋਕੀ ਆ, ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਇਹ ਬਹੁਤ ਵਧੀਆ ਗੱਲ ਆ ਜਿਹੜੇ ਲੋਕੀ ਇੱਥੇ ਆ ਕੇ ਬਿਜ਼ਨਸ ਖੋਲ੍ਹਦੇ ਆ, ਜੋਬਾਂ ਕ੍ਰੀਏਟ ਕਰਦੇ ਆ। ਹੋਰ ਸਾਨੂੰ ਕੀ ਚਾਹੀਦਾ ਇੱਥੋਂ ਜੀ?
ਜੀ।
ਤੇ ਇਹ ਜਿਹੜਾ ਇਹਨਾਂ ਦਾ ਲਾਜ਼ ਹੈਗੇ ਆ, ਉਹ ਵੀ ਬਹੁਤ ਲੀਨੀਐਂਟ ਆ। ਉਹਨਾਂ ਨੂੰ ਲਾਅ ਵੀ ਥੋੜ੍ਹਾ ਜਿਹਾ ਸਖਤ ਕਰਨੇ ਚਾਹੀਦੇ ਆ। ਜਿਹੜੇ ਗਲਤੀਆਂ ਕਰਦੇ ਆ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਸੋ ਲੋਕੀ ਇੱਧਰ ਇੱਧਰਲੇ ਪਾਸੇ ਲੋਕੀ ਘੱਟ ਜਾਣ।
ਜਿਵੇਂ ਲਾਜ਼ ਦਾ ਜ਼ਿਕਰ ਕੀਤਾ ਉਹਨਾਂ ਨੇ, ਇਹ ਗੱਲ ਤਾਂ ਲਗਾਤਾਰ ਹੀ ਚੁੱਕੀ ਜਾ ਰਹੀ ਔਰ ਇਸ ਗੱਲ ਦਾ ਜ਼ਿਕਰ ਵੀ ਹੋ ਰਿਹਾ ਕਿ ਬੇਲ ਨਹੀਂ, ਜੇਲ੍ਹ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਜਿਹੜੇ ਹੈਬਿਚੁਅਲ ਆਫੈਂਡਰਸ ਨੇ, ਜਿਹੜੇ ਲਗਾਤਾਰ ਕ੍ਰਾਈਮ ਕਰ ਰਹੇ ਨੇ, ਉਹਨਾਂ ਨੂੰ ਬੇਲ ਨਹੀਂ ਦੇਣੀ ਚਾਹੀਦੀ। ਲੱਗਦਾ ਕਿ ਸਮਾਂ ਹੈਗਾ ਹੁਣ ਸਰਕਾਰਾਂ ਨੂੰ ਵੀ ਆਪਣੇ ਕਾਨੂੰਨਾਂ ਦੇ ਵਿੱਚ, ਨਿਯਮਾਂ ਦੇ ਵਿੱਚ ਬਦਲਾਅ ਕਰਨ ਦਾ?
ਬਿਲਕੁਲ ਜੀ, ਕਾਨੂੰਨ ਚੇਂਜ ਕਰਨੇ ਚਾਹੀਦੇ ਆ। ਬਹੁਤ ਸੌਫਟ ਕਾਨੂੰਨ ਰੱਖੇ ਹੋਏ ਆ, ਉਹਨਾਂ ਨੂੰ ਨਵੇਂ ਲਾਅ ਬਣਾਉਣੇ ਚਾਹੀਦੇ ਆ। ਤੇ
ਕੀ ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ ਜਦੋਂ ਆ ਰਹੇ ਸੀਗੇ? ਕੀ ਕੁਝ ਸੀਗਾ ਕਿ ਹਾਂ ਗੋਲੀਆਂ ਚੱਲ ਚੁੱਕੀਆਂ ਨੇ ਦੋ ਵਾਰ ਕੈਫੇ ਦੇ ਉੱਤੇ ਤੇ ਨਹੀਂ ਜਾਣਾ?
ਨਹੀਂ, ਗੋਲੀਆਂ ਚੱਲ ਚੁੱਕੀਆਂ ਵੀ ਗੋਲੀਆਂ ਤੋਂ ਡਰ ਕੇ ਅੰਦਰ ਤਾਂ ਬੈਠ ਨਹੀਂ ਸਕਦੇ ਨਾ, ਜ਼ਿੰਦਗੀ ਤਾਂ ਚੱਲਣੀ ਚੱਲਣੀ ਆ। ਇਸ ਕਰਕੇ ਵੀ ਬਾਹਰ ਨਿਕਲਣਾ ਚਾਹੀਦਾ ਸਾਨੂੰ, ਬਾਹਰ ਆ ਕੇ ਦੇਖੋ, ਕੁਛ ਨਹੀਂ ਹੈਗਾ। ਤੇ ਜੇ ਡਰਾਉਂਦੇ ਆ, ਉਹਨਾਂ ਤੋਂ ਹੋਰ ਡਰੂੰਗੇ ਤੇ ਉਹ ਨਹੀਂ ਹੋਰ ਡਰਾਉਣਾ। ਇਸ ਕਰਕੇ ਡਰਨ ਦੀ ਲੋੜ ਨਹੀਂ ਹੈ।
Community ਨੂੰ ਵੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਲੋਕ ਜਿਹੜੇ ਨੇ ਉਹ ਇਕੱਲਾ ਨਾ ਮਹਿਸੂਸ ਕਰਨ। ਕੋਈ ਬਹੁਤ ਇਨਵੈਸਟਮੈਂਟ ਲਗਾ ਕੇ, ਪੈਸਾ ਲਗਾ ਕੇ ਬਿਜ਼ਨਸ ਸ਼ੁਰੂ ਕਰਦਾ ਹੈ ਔਰ ਜਦੋਂ ਉਸ ਨੂੰ ਫਿਰ ਟਾਰਗੇਟ ਕੀਤਾ ਜਾਂਦਾ ਤਾਂ ਇੱਕ ਵਾਰ ਤਾਂ ਉਹ ਬੰਦੇ ਦਾ ਸਾਰਾ ਕੰਮ ਹੀ ਹਿਲ ਜਾਂਦਾ ਜੀ।
ਵੇਖੋ ਜੀ, ਸਾਰੀ Community ਨੂੰ ਇਕੱਠੇ ਹੋਣਾ ਚਾਹੀਦਾ। ਜੋ ਵੀ ਇਹ ਕੰਮ ਕਰਦਾ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਉਹਨਾਂ ਨੂੰ ਅਰੈਸਟ ਹੋਣਾ ਚਾਹੀਦਾ, ਉਹਨਾਂ ਨੂੰ ਬੇਲ ਬਿਲਕੁਲ ਨਹੀਂ ਮਿਲਣੀ ਚਾਹੀਦੀ। ਮੇਰੇ ਸਭ ਗੱਲ ਦੇ ਨਾਲ ਮੈਂ ਸਾਰੇ Community ਨੂੰ ਇਕੱਠੇ ਹੋਣਾ ਚਾਹੀਦਾ ਇਸ ਮਾਮਲੇ 'ਚ।
ਕਾਨੂੰਨ ਸਖਤ ਹੋਣੇ ਚਾਹੀਦੇ।
ਇਹ ਨਹੀਂ ਵੀ ਜਿਹਦੇ ਮਰਜ਼ੀ ਤੁਸੀਂ ਗੋਲੀ ਚਲਾ ਦਿਓ, ਬਿਜ਼ਨਸ ਬੰਦ ਕਰ ਦਿਓ, ਇਹ ਕੋਈ ਗੱਲ ਨਹੀਂ, ਇਹ ਕੋਈ ਸੁਝਾਅ ਨਹੀਂ ਗਾ, ਰਾਈਟ? ਇਹਦਾ ਕੋਈ ਹੱਲ ਨਹੀਂ ਗਾ।
ਹੂੰ
ਜੋ ਸਜ਼ਾਵਾਂ ਵੀ ਬਿਹਾਈਂਡ ਬਾਰ ਜਾਣਗੇ ਤਾਂ ਉਹਨਾਂ ਨੂੰ ਆਪੇ ਸਖਤ ਸਜ਼ਾਵਾਂ ਮਿਲਣਗੀਆਂ ਤੇ ਫੇਰ ਕੰਮ ਰੁਕੂਗਾ।
ਹਾਲਾਂਕਿ ਜੀ,
ਸਭ ਤੋਂ ਜ਼ਿਆਦਾ ਸਾਡਾ ਕਾਨੂੰਨ ਆ ਜੀ ਇਹ ਨਾ, ਜਿਹੜੇ ਕਾਨੂੰਨ ਬਣਾਏ ਗਏ ਸੀ ਨਾ ਅੱਜ ਤੋਂ ਸੌ ਸਾਲ ਪਹਿਲਾਂ, ਇਹ ਇਹ ਬਣਾਏ ਗਏ ਸੀ ਦੇਵਤਿਆਂ ਵਾਸਤੇ, ਹੁੰਦੇ ਵੀ ਦੇਵਤੇ ਸੀ ਇੱਥੇ।
ਮੈਂ ਉਹੀ ਸਵਾਲ ਪੁੱਛਣਾ ਸੀ, ਕਹਿੰਦੇ ਕਿਉਂਕਿ ਇਹ ਗੱਲ ਦਾ ਜ਼ਿਕਰ ਹੁੰਦਾ ਹੈ ਕਿ ਜਦੋਂ ਇਹ ਕਾਨੂੰਨ ਬਣਾਏ ਗਏ ਸੀ, ਇਹ ਸੋਚ ਕੇ ਬਣਾਏ ਗਏ ਸੀ ਕਿ ਇਹ ਬੜਾ ਸੋਹਣਾ ਮੁਲਕ ਹੈ, ਲੋਕ ਵਿਸ਼ਵਾਸ ਕਰਦੇ ਨੇ ਇੱਕ ਦੂਜੇ ਦੇ ਉੱਤੇ, ਪਰ ਜਿਵੇਂ ਚੀਜ਼ਾਂ ਤਬਦੀਲ ਹੋਈਆਂ, ਲੋਕ ਇੱਥੇ ਆ ਗਏ, ਵੱਖ-ਵੱਖ Community ਦੇ ਲੋਕ ਆ ਗਏ। ਮੈਂ ਇਕੱਲੀ Community ਦਾ ਜ਼ਿਕਰ ਨਹੀਂ ਕਰਦਾ, ਸਾਰੀ ਕਮਿਊਨਿਟੀਆਂ ਦੇ ਵਿੱਚ ਲੋਕ ਆ ਗਏ ਔਰ ਕ੍ਰਾਈਮ ਉਹ ਸਾਰੀ Community ਦਾ ਪਾਰਟ ਹੈਗਾ, ਇਕੱਲੀ ਆਪਾਂ ਇੱਕ Community ਨਾ ਕਰੀਏ।
ਹਾਂਜੀ, ਸੁਣਨੇ ਬਹੁਤ ਕਮਿਊਨਿਟੀਆਂ ਬਿਲਕੁਲ। ਹਾਂਜੀ ਹਾਂਜੀ
ਅ, ਪਰ ਕੀ ਲੱਗਦਾ ਕਿ ਇਹ ਵੇਲਾ ਹੈਗਾ, ਇਹ ਨੀਡ ਆਫ ਐਨ ਆਵਰ ਹੈ?
ਹੁਣ ਕਾਨੂੰਨ ਸਾਨੂੰ ਬਹੁਤ ਸਖਤ ਕਰਨੇ ਚਾਹੀਦੇ ਆ। ਹੁਣ ਆਪਾਂ ਰੋਜ਼ ਵੇਖਦੇ ਹਾਂ Vancouver 'ਚ ਕੀ ਹੁੰਦਾ, surrey 'ਚ ਕੀ ਹੁੰਦਾ, ਰੋਜ਼ ਗੋਲੀਆਂ ਚੱਲਦੀਆਂ, ਥਾਂ ਥਾਂ ਦੇ ਲੋਕੀ ਨਾਈਫ ਮਾਰ ਕੇ ਤੇ ਭੱਜ ਜਾਂਦੇ। ਉਹ ਨਾਈਫ ਮਾਰ ਕੇ ਜਿਹੜਾ ਬੰਦਾ ਵਾ ਉਹ ਬੈਠਾ ਹਸਪਤਾਲ 'ਚ, ਜਿਹਨੇ ਨਾਈਫ ਮਾਰਿਆ ਉਹ ਬਈ ਪਹਿਲੋਂ ਬਾਹਰ ਆ ਜਾਂਦਾ ਇਹਨੂੰ।
ਬਿਲਕੁਲ।
ਸਾਨੂੰ ਕਾਨੂੰਨ ਹੁਣ ਕੰਜ਼ਰਵੇਟਿਵ ਪਾਰਟੀ ਨੇ ਬਹੁਤ ਜ਼ੋਰ ਲਾਇਆ ਵਾ, ਹੁਣ ਲਿਬਰਲ ਵੀ ਕਹਿੰਦੇ ਅਸੀਂ ਚੇਂਜ ਕਰਦੇ ਹਾਂ। ਮੇਰਾ ਹੁਣ ਉੱਥੇ ਕੋਈ ਆਇਆ ਵੀ ਆ, ਬਿੱਲ ਵੀ ਆਇਆ ਵਾ ਪਾਰਲੀਮੈਂਟ 'ਚ, ਤੇ ਇਹ ਕਾਨੂੰਨ ਬਹੁਤ ਸਖਤ ਹੋਣੇ ਚਾਹੀਦੇ ਨੇ।
ਜੀ। ਬਹੁਤ ਸਾਰੇ ਤਾਂ ਇਹ ਵੀ ਮੰਗਦਾ ਹੈ ਕਿ ਘਰ ਦੇ ਵਿੱਚ ਕੋਈ ਇਨਵੇਡਰ ਆ ਜਾਂਦਾ ਹੈ ਤਾਂ ਉਹਦੇ ਤੇ ਜੇ ਹੱਥ ਚੱਕਦਾ ਤਾਂ ਤੁਹਾਡੇ ਦੇ ਉੱਤੇ ਉਲਟਾ ਚਾਰਜ ਰਹੇਗਾ।
ਉਹ ਉਹ ਕਿੰਨੀ ਹਾਂਜੀ, ਉਹ ਟੋਰਾਂਟੋ ਵੱਲ ਹੋਈ ਆ, ਉਹ ਕਿੰਨੀ ਕਿੰਨੀ ਗਲਤ ਚੀਜ਼ ਆ ਇਹਨੂੰ। ਹੁਣ ਜੇ ਤੁਹਾਡੇ ਘਰ ਆ ਜਾਂਦਾ ਕੋਈ ਤੁਹਾਡੇ ਤੇ ਤੁਹਾਨੂੰ ਮਾਰਨ ਜਾਂ ਕੀ ਪਤਾ ਉਹਨੇ ਕੀ ਕਰਨਾ, ਤੇ ਜੇ ਘਰ ਵਾਲਾ ਉਹਨੂੰ ਆਪਣਾ ਬਚਾਅ ਕਰਦਾ ਤੇ ਉਹ ਘਰ ਵਾਲੇ ਨੂੰ ਚਾਰਜ ਕਰ ਦਿੰਦੇ ਇਹਨੂੰ। ਮੇਰੇ ਇਹ ਕਿਹੋ ਜਿਹੇ ਕਾਨੂੰਨ ਇਹੋ ਦੇਸ਼ ਦੇ ਲੋਕੀ ਹੱਸਦੇ ਹੋਣੇ ਸਾਡੇ ਕਾਨੂੰਨ ਸੁਣ ਕੇ ਨਾ ਇੰਡੀਆ 'ਚ ਜਾਂ ਕਿਤੇ ਬਾਹਰਲੇ ਦੇਸ਼ਾਂ 'ਚ ਵੀ ਕੈਨੇਡਾ ਦੇ ਕਾਨੂੰਨ ਕਿੱਦਾਂ ਦੇ ਆ। ਜੇ ਤੁਹਾਡੇ ਘਰ ਤੇ ਵੀ ਕੋਈ ਤੁਹਾਡਾ ਹਮਲਾ ਕਰਦਾ ਤੇ ਉਹਨੂੰ ਆਣ ਕੇ ਤੁਸੀਂ ਜੱਫੀ ਪਾ ਕੇ ਤੇ ਹੱਥ ਜੋੜ ਕੇ ਬਾਹਰ ਕੱਢੋ ਵੀ ਚੰਗਾ ਪਲੀਜ਼ ਚੱਲ ਜਾ, ਤੇ ਮੈਂ ਤੇਰੇ ਤੇ ਹਮਲਾ ਨਹੀਂ ਕਰ ਸਕਦਾ ਇਹਨੂੰ।
ਹਾਲਾਂਕਿ ਜਦੋਂ ਤੁਸੀਂ ਪਹਿਲਾਂ ਬੈਠਦੇ ਹੋਵੋਗੇ, ਤੁਸੀਂ ਸਾਰੇ ਇੱਕੋ ਹੀ ਏਜ ਗਰੁੱਪ ਦੇ ਹੋ ਨਾ, ਇਕੱਠੇ ਤੁਸੀਂ ਅ, ਸਮਾਂ ਸਾਰਾ ਕੈਨੇਡਾ ਦੇ ਵਿੱਚ ਵੇਖਿਆ ਹੋਊਗਾ, ਤੁਹਾਡੀ ਪਹਿਲਾਂ ਚਰਚਾਵਾਂ ਕੁਝ ਵੱਖਰੀਆਂ ਹੁੰਦੀਆਂ ਹੋਣਗੀਆਂ।
ਅਸੀਂ ਇਕੱਠੇ ਆਏ ਹਾਂ। ਹਾਂਜੀ ਹਾਂਜੀ ਹਾਂਜੀ, ਬਹੁਤ।
ਹੁਣ ਜਦੋਂ ਤੁਸੀਂ ਅੱਜ ਇੱਥੇ ਅੰਦਰ ਟੇਬਲ ਦੇ ਉੱਤੇ ਬੈਠੇ, ਤੁਹਾਡੀ ਸਭ ਤੋਂ ਪਹਿਲੀ ਚਰਚਾ ਕੀ ਸੀ? ਕ੍ਰਾਈਮ ਨੂੰ ਲੈ ਕੇ ਹੀ ਸੀਗੀ, ਲਾਅ ਐਂਡ ਆਰਡਰ ਨੂੰ ਲੈ ਕੇ ਸੀਗੀ, ਯਾਰ ਇਸ ਨੂੰ ਲੈ ਕੇ ਤੁਸੀਂ ਆਪਸ 'ਚ ਚਰਚਾ ਕਰਦੇ ਰਹਿੰਦੇ ਹੋ?
ਹਾਂਜੀ, ਇਹੋ ਇਹੋ ਹੀ ਅਸੀਂ ਆਮ ਹੀ ਇਹ ਗੱਲਾਂ ਕਰਦੇ ਹਾਂ ਵੀ ਜੋ ਕੁਝ ਅਸੀਂ ਵੇਖਿਆ ਨਾ, ਸਾਨੂੰ ਸਾਰਿਆਂ ਨੂੰ ਪੰਜਾਹ ਸਾਲ ਤੋਂ ਉੱਤੇ ਹੋ ਗਿਆ ਇਹਨੂੰ, ਅਸੀਂ ਬਹੁਤ ਚੰਗਾ ਕੈਨੇਡਾ ਵੇਖਿਆ ਇਹਨੂੰ। ਅਸੀਂ ਕਹਿੰਦੇ ਹਾਂ ਵੀ ਉੱਦਾਂ ਦਾ ਹੀ ਬਣਿਆ ਰਵੇ ਜਿੱਦਾਂ ਦਾ ਅਸੀਂ ਵੇਖਿਆ ਸੀ ਨਾ। ਹੁਣ ਸਾਨੂੰ ਸਾਨੂੰ ਉੱਦਾਂ ਲੱਗਦਾ ਤੇ ਬਹੁਤ ਬੁਰਾ ਵਾ ਇਹਨੂੰ ਜੋ ਅਸੀਂ ਵੇਖਿਆ, ਜਿਸ ਤਰ੍ਹਾਂ ਇਹ ਚੇਂਜ ਆ ਰਹੀਆਂ ਵਾ। ਤੇ ਹੁਣ ਇੱਕ ਕਿਸਮ ਦਾ ਨਾ ਸਾਨੂੰ ਕਈ ਤਾਂ ਗੁੱਸਾ ਵੀ ਆਉਂਦਾ ਵੀ ਕੈਨੇਡਾ ਦੇ ਜਾਂ ਥਰਡ ਵਰਲਡ ਕੰਟਰੀ ਕੀ ਫਰਕ ਹੈ ਇਹਨੂੰ। ਉੱਥੇ ਵੀ ਲੋਕੀ ਮਾਰੀ ਜਾਂਦੇ ਗੋਲੀਆਂ ਚਲਾ ਚਲਾ, ਰੋਜ਼ ਨਾਈਫ ਮਾਰ ਕੇ ਭੱਜ ਜਾਂਦੇ ਆ। ਤੇ ਉਹ ਉਹ ਕੈਨੇਡਾ ਵੀ ਇਹੋ ਕੁਛ ਹੋ ਰਿਹਾ। ਅਸੀਂ ਤੇ ਇੱਥੇ ਆਏ ਸਾਂ ਚੰਗਾ ਦੇਸ਼ ਕਰਕੇ, ਜਾਂ ਲੋਕੀ ਹੁਣ ਵੀ ਆ ਰਹੇ ਆ, ਹੁਣ ਮਿਲੀਅਨ ਲੋਕੀ ਆਉਂਦੇ ਆ ਹਰ ਸਾਲ। ਉਹ ਕਾਹਦੇ ਵਾਸਤੇ ਆਉਂਦੇ ਆ? ਚੰਗਾ ਦੇਸ਼ ਕਰਕੇ ਆਉਂਦੇ ਆ। ਤੇ ਜੇ ਇੱਥੇ ਵੀ ਉਹ ਹਾਲ ਰਿਹਾ, ਬਾਹਰ ਆਉਣਾ, ਤੇ ਫਿਰ ਫਿਰ ਇੱਥੇ ਆਉਣ ਦਾ ਕੀ ਕਿਸੇ ਨੂੰ ਫਾਇਦਾ ਇਹਨੂੰ? ਜੇ ਕ੍ਰਿਮੀਨਲਾਂ ਦੇ ਕ੍ਰਿਮੀਨਲਾਂ ਦੇ ਨਾਲ ਹੀ ਵਰਤਣਾ, ਉੱਥੇ ਗੋਲੀਆਂ ਚੱਲਣੀਆਂ, ਗੋਲੀਆਂ ਖਾਣੀਆਂ, ਫਿਰ ਉੱਥੇ ਬੈਠੇ ਖਾਈ ਜਾਓ ਇਹਨੂੰ, ਜ਼ਰੂਰੀ ਇੱਥੇ ਆਣ ਕੇ ਖਾਣੀ।
ਬਿਲਕੁਲ। Thank you so much, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ, ਅ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ Kap's Cafe ਇੱਕ ਵਾਰ ਫਿਰ ਤੋਂ ਖੁੱਲ ਚੁੱਕਿਆ ਔਰ ਲੋਕ ਜੋ ਨੇ ਇਸ ਕੈਫੇ ਦੇ ਵਿੱਚ ਆ ਰਹੇ ਨੇ। ਆਪਣੇ ਕੁਝ ਉਹਨਾਂ ਦੇ ਜੋ ਜਜ਼ਬਾਤ ਨੇ, ਜੋ ਗੱਲਾਂ ਨੇ, ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਕੈਨੇਡਾ ਇੱਕ ਸੋਹਣਾ ਮੁਲਕ ਸੀ ਔਰ ਇਸ ਮੁਲਕ ਨੂੰ ਉਸੇ ਤਰੀਕੇ ਨਾਲ ਇਸ ਦੀ ਖੂਬਸੂਰਤੀ ਬਰਕਰਾਰ ਰਹਿਣੀ ਚਾਹੀਦੀ ਹੈ। ਔਰ ਉੱਥੇ ਤੁਹਾਨੂੰ ਮੈਂ ਦੱਸ ਦਵਾਂ ਕਿ ਇਸ ਕੈਫੇ ਨੂੰ ਜਿੱਥੇ ਓਪਨ ਕੀਤਾ ਗਿਆ, ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਜੋ ਪਹਿਲਾਂ ਵੀ ਗੱਡੀ ਜਿਹੜੀ ਸੀ ਉਹਨਾਂ ਦੀ ਅ, ਸਥਿਤ ਇੱਥੇ ਖੜੀ ਹੁੰਦੀ ਸੀਗੀ, ਉਸ ਨੂੰ ਹੀ ਖੜਾ ਕੀਤਾ ਹੋਇਆ ਹੈ। ਆਪਣੀ ਇਹਨਾਂ ਦੇ ਸਿਕਿਉਰਿਟੀ ਜਿਹੜੀ ਹੈ ਉਸ ਨੂੰ ਵੀ ਲਾਇਆ ਗਿਆ ਔਰ ਪੁਲਿਸ ਦੇ ਵੱਲੋਂ ਖਾਸ ਤੌਰ ਦੇ ਉੱਤੇ ਅ, ਇੱਕ ਟ੍ਰੇਲਰ ਦੇ ਉੱਤੇ ਸੋਲਰ ਪੈਨਲ ਦੇ ਨਾਲ ਸੀਸੀਟੀਵੀ ਕੈਮਰਾ ਵੀ ਅਟੈਚ ਕੀਤਾ ਗਿਆ ਹੈ। ਮੋਨੀਟਰਿੰਗ ਜਿਹੜੀ ਹੈਗੀ ਹੈ ਇਸ ਇਲਾਕੇ ਦੀ ਹੁਣ ਚੌਵੀ ਘੰਟੇ ਰਹੇਗੀ। ਇੱਥੇ ਜੋ ਵੀ ਲੋਕ ਨਿਕਲ ਰਹੇ ਨੇ, ਗੱਡੀਆਂ ਨਿਕਲ ਰਹੀਆਂ ਨੇ, ਤਾਂ ਉਹਨਾਂ ਦੇ ਉੱਤੇ ਵੀ ਖਾਸ ਤੌਰ ਦੇ ਉੱਤੇ ਇਸ ਚੀਜ਼ ਦਾ ਧਿਆਨ ਦਿੱਤਾ ਜਾਊਗਾ। ਤਾਂ Kap's Cafe ਇੱਕ ਵਾਰ ਫਿਰ ਤੋਂ ਖੁੱਲ ਚੁੱਕਿਆ ਔਰ ਲੋਕ ਇਹੀ ਗੱਲ ਕਹਿ ਰਹੇ ਨੇ ਕਿ Community ਨੂੰ ਇਕੱਠੇ ਹੋਣਾ ਚਾਹੀਦਾ ਹੈ, Community ਨੂੰ Community ਦਾ ਸਾਥ ਦੇਣਾ ਚਾਹੀਦਾ ਹੈ। ਰੈਡ ਐਫਐਮ ਦੇ ਲਈ Gagandeep Singh ਦੀ ਰਿਪੋਰਟ।